ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਤੇ ਤੁਹਾਨੂੰ ਇੱਕ ਆਪਾਂ ਪੰਜਾਬੀ ਵਿੱਚ ਅੱਜ ਸੌਖੀ ਜੀ ਭਾਸ਼ਾ ਵਿੱਚ ਟੈਂਟ ਲਾਉਣਾ ਸਿਖਾਵਾਂਗੇ। ਨਵੇਂ ਵੀਰ ਭੈਣਾਂ ਜਿਹੜੇ ਕੈਂਪਿੰਗ ਕਰਦੇ ਨੇ, ਜਾਂਦੇ ਨੇ, ਕਈ ਵਾਰੀ ਪੁੱਛਦੇ ਹੁੰਦੇ ਨੇ ਵੀ ਟੈਂਟ ਤੁਸੀਂ ਮਤਲਬ ਇੱਕ ਵਾਰੀ ਵੀਡੀਓ ਬਣਾ ਦਿਓ। ਪੰਜ ਸੱਤ ਮਿੰਟ ਦੀ, ਦਸ ਕੁ ਮਿੰਟ ਦੀ ਆਪਾਂ ਵੀਡੀਓ ਬਣਾਵਾਂਗੇ। ਤੁਹਾਨੂੰ ਬਹੁਤ ਸੌਖੀ ਤਰੀਕੇ ਨਾਲ ਜਿਹੜਾ ਟੈਂਟ ਆ ਦਸ ਕੁ ਮਿੰਟ ਦੇ ਵਿੱਚ ਵਿੱਚ ਲੱਗ ਜਾਣਾ। ਉਹ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿਵੇਂ ਲਾਉਂਦੇ ਆ। ਇਹ ਜੀ Decathlon ਦਾ ਟੈਂਟ ਆ, ਇਹ ਦੋ ਬੰਦਿਆਂ ਵਾਲਾ, ਇਹ ਤਕਰੀਬਨ ਛੱਬੀ ਸਤਾਈ ਸੌ ਰੁਪਏ ਦਾ ਮੈਨੂੰ ਲੱਗਦਾ Decathlon ਤੋਂ ਮਿਲ ਜਾਂਦਾ। ਸਸਤੇ ਵੀ ਮਿਲ ਜਾਂਦੇ ਨੇ ਹਜ਼ਾਰ ਬਾਰਾਂ ਸੌ ਵਾਲੇ, ਪਰ ਉਹਨਾਂ ਦੀ ਜਿਹੜਾ ਮੀਂਹ ਰੋਕਣ ਦੀ ਸਮਰੱਥਾ ਹੁੰਦੀ ਆ ਉਹ ਬਹੁਤ ਘੱਟ ਹੁੰਦੀ ਆ, ਤੇ ਇਹ ਵਧੀਆ ਹੁੰਦਾ ਵਾ। ਤੁਹਾਨੂੰ ਦੱਸਦੇ ਆ ਪਹਿਲਾਂ। ਤੇ ਇਹ ਆ ਜੀ ਇਹਦਾ ਬੇਸ, ਇਹ ਬੇਸ ਹੁੰਦਾ ਵਾ। ਇਹਨੂੰ ਬੇਸ ਨੂੰ ਪਹਿਲਾਂ ਤੁਸੀਂ ਥੱਲੇ ਵਿਛਾਉਣਾ ਵਾ। ਤੁਸੀਂ ਵਾ ਇਹਨੂੰ ਇੱਦਾਂ ਕਰ ਸਕਦੇ ਹੋ, ਇਹ ਵਾਲਾ। ਇਹ ਤੁਸੀਂ ਜਿਹੜਾ ਹਵਾ ਵਾਲਾ ਪਾਸਾ ਇੱਧਰ ਰੱਖੋ, ਕਿਉਂਕਿ ਮੂੰਹ ਇੱਧਰ ਹੋਣਾ ਚਾਹੀਦਾ ਇੱਦਾਂ। ਨਹੀਂ, ਇਹ ਇੱਧਰ ਹੀ ਆਉਣਾ, ਗੇਟ ਵਾਲਾ ਇੱਧਰ ਹੀ ਆਉਣਾ ਵਾ। ਇੱਦਾਂ ਇੱਦਾਂ ਤੁਸੀਂ ਪਾ ਲਿਆ ਜਦੋਂ, ਇਹਨੂੰ ਸਿੱਧਾ ਪਾ ਲੈਣਾ। ਇਹਦੇ ਵਿੱਚ ਫਿਰ ਇੱਕ ਰੋੜਾਂ ਹੁੰਦੀਆਂ ਨੇ, ਉਹ ਸਿੱਧੀਆਂ ਮਤਲਬ ਕਿ ਫੋਲਡ ਹੋਈਆਂ ਹੁੰਦੀਆਂ ਨੇ, ਫੋਲਡੇਬਲ। ਉਹਨਾਂ ਵਿੱਚ ਧਾਗਾ ਹੁੰਦਾ ਜਿੱਦਾਂ ਦੇ, ਉਹ ਸਿੱਧਾ ਹੋ ਜਾਂਦਾ ਇਹ। ਬਸ ਐਂ ਤੁਸੀਂ ਕਰਨਾ ਤੇ ਸਿੱਧਾ ਵਿੱਚ ਐਂ ਫਸਾ ਕੇ ਉਹਨਾਂ ਨੇ ਇੱਦਾਂ ਨਾ ਆਰੇ ਸਿੱਧਾ ਹੋ ਜਾਂਦਾ ਇਹ। ਕੋਈ ਬਾਹਲਾ ਲੰਬਾ ਚੌੜਾ ਕੰਮ ਨਹੀਂ ਹੈਗਾ। ਤੇ ਬਸ, ਤੇ ਇੱਦ ਉਹ ਤੋਂ ਬਾਅਦ ਇਹਦੇ ਵਿੱਚ ਨਾ ਸਾਈਡ 'ਤੇ ਆਹ ਜਿਵੇਂ ਬਣੀਆਂ ਹੁੰਦੀਆਂ ਨੇ ਇੱਕ ਖੁੱਡਾਂ ਜਿਹੀਆਂ, ਇਹਦੇ ਵਿੱਚ ਤੁਸੀਂ ਪਹਿਲਾਂ ਇੱਕ ਪਾਸੇ ਫਸਾ ਦੇਣੀ ਆ। ਉਦੋਂ ਬਾਅਦ ਇਹ 'ਚ ਫਸਾ ਕੇ ਇੱਦਾਂ ਹੀ ਤੁਸੀਂ ਮੁੱਜ ਜਾਂਦੀਆਂ ਨੇ, ਜਿੱਦਾਂ ਹਲਕੀਆਂ ਉਹ ਹੁੰਦੀਆਂ ਨੇ, ਉਹ ਮਜ਼ਬੂਤ ਹੁੰਦੀਆਂ ਲੋਹੇ ਦੀਆਂ। ਉਦੋਂ ਬਾਅਦ ਤੁਸੀਂ ਇੱਧਰ ਫਸਾ ਦੇਣੀਆਂ ਨੇ। ਤੇ ਥੋੜ੍ਹੇ ਜਿਵੇਂ ਕਈ ਵਾਰੀ ਦੋ ਬੰਦੇ ਹੁੰਦੇ ਨੇ, ਉਹ ਥੋੜ੍ਹਾ ਸੌਖਾ ਹੋ ਜਾਂਦਾ। ਤੇ ਇੱਧਰ ਫਸਾਤੀ, ਇਹਨੂੰ ਤੁਸੀਂ ਇੱਦਾਂ ਇੱਥੇ ਚਾਹੇ ਇੱਧਰ ਲੰਬੇ ਪਾ ਦਿਓ। ਫਿਰ ਇੱਦਾਂ ਹੀ ਤੁਸੀਂ ਦੂਜੀ ਸਟਿੱਕ ਚੱਕਣੀ ਆ, ਕਿਉਂਕਿ ਦੋ ਬੰਦੇ ਹੋਣ ਫਿਰ ਤੁਸੀਂ ਉਹਨੂੰ ਕੁੰਡੀ ਫਸਾ ਸਕਦੇ ਹੋ, ਇੱਕ ਬੰਦੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਾ। ਤੇ ਅੱਛਾ, ਤੇ ਇੱਦਾਂ ਹੀ ਆਪਣੀ ਆਹ ਰੈਡੀ ਹੋ ਗਈ ਸਟਿੱਕ। ਤੇ ਇਹਨੂੰ ਪੂਰੀ ਤਰ੍ਹਾਂ ਕਰਕੇ ਨਾ ਆਪਾਂ ਇੱਧਰ ਫਸਾ ਦੇਣਾ ਇਹਦੇ ਵਿੱਚ, ਤੇ ਚਾਰੇ ਪਾਸੇ ਇਹ ਹੁੰਦੀਆਂ ਨੇ। ਤੇ ਇਹਨੂੰ ਆਪਾਂ ਇੱਦਾਂ ਹੀ ਇੱਧਰ ਫਸਾ ਦੇਣਾ ਜੀ।
ਆ ਚਿੱਟੇ ਕੱਪੜੇ ਨੂੰ ਦੇਖ ਕੇ ਮੱਛਰ ਬਹੁਤ ਆ ਰਿਹਾ ਉੱਪਰ ਟੈਂਟ ਦੇ। ਤੇ ਇਹ ਫਸਾਤਾ ਜੀ। ਤੇ ਇਹ ਤੋਂ ਬਾਅਦ ਇਹਨੂੰ ਫੜ ਕੇ ਰੱਖਣਾ ਆਪਾਂ ਤੇ ਇਹਨੂੰ ਇਦਾਂ ਚੱਕ ਲੈਣਾ, ਇਹ ਚੱਕ ਲੈਣਾ। ਤੇ ਜਿਹੜੀ ਆ ਵਿਚਾਲੇ ਕੁੰਡੀ ਹੁੰਦੀ ਹੈ ਇਹਦੀ ਬੇਸ ਦੀ, ਇਹਦੇ ਵਿਚਾਲੇ ਹੁੰਦੀ ਆ ਆਹ ਵਾਲੀ, ਇਹਨੂੰ ਤੁਸੀਂ ਨਾ ਇੱਥੇ ਫਸਾ ਦੇਣੀ ਆ। ਇਹਨੂੰ ਇੱਥੇ ਆ ਗਈ ਤੇ ਜਿਹੜੀ ਆਹ ਵਾਲੀ ਆ ਗਈ ਉਹ ਤੁਹਾਡੀ ਇੱਥੇ ਆ ਜਾਣੀ ਆ। ਬਸ ਆਹ ਕੁੰਡੀਆਂ ਤੁਸੀਂ ਨਾ ਇਹਨਾਂ ਵਿੱਚ ਫਸਾ ਦੇਣੀਆਂ ਨੇ ਤੇ ਇਹ ਤੁਸੀਂ ਉੱਪਰ ਵਾਲੀ 'ਚ ਫਸਾਉਣੀ ਆ। ਤੇ ਇਦਾਂ ਹੀ ਜਿਹੜੀਆਂ ਆਹ ਦੋ ਕੁੰਡੀਆਂ ਇੱਧਰੋਂ ਫਸਾ ਦੇਣੀਆਂ ਨੇ। ਇਹਦੇ ਨਾਲ ਕੀ ਆ, ਥੋੜ੍ਹਾ ਜਿਹਾ ਖਿੱਚਿਆ ਜਾਂਦਾ ਅੰਦਰੋਂ, ਜਿਹੜੀ ਸਪੇਸ ਆ ਉਹ ਤੁਹਾਡੇ ਰਹਿਣ ਜੋਗੀ, ਦੋ ਬੰਦਿਆਂ ਜੋਗੀ ਵਧੀਆ ਬਣ ਜਾਂਦੀ ਆ। ਤੇ ਦੋਨੇ ਆਪਾਂ ਇੱਧਰੋਂ ਫਸਾਤੀ ਤੇ ਦੋ ਆਪਣੀਆਂ ਆ ਰਹਿ ਗਈਆਂ। ਇੱਧਰ ਹੀ ਆਪਣਾ ਆਹ ਹੋ ਗਿਆ ਜੀ। ਤੇ ਇਹ ਜਿਹੜਾ ਸੀ ਆਪਣਾ ਬੇਸ ਤੋਂ ਬੇਸ ਸੀਗਾ ਉਹ ਉਹ ਤੋਂ ਆਪਣਾ ਨਾ ਜਿਹੜਾ ਘਰ ਆ ਉਹ ਤਿਆਰ ਹੋ ਗਿਆ। ਹੁਣ ਅਗਲਾ ਜਿਹੜਾ ਪ੍ਰੋਸੈਸ ਆ ਉਹ ਕੀ ਆ, ਉਸ ਤੋਂ ਬਾਅਦ ਆਪਣੇ ਕੋਲੇ ਹੁੰਦਾ ਇੱਕ ਆਹ ਵਾ, ਜਿਹੜਾ ਕਿ ਆਪਾਂ ਨੂੰ ਮੇਨ ਮੀਂਹ ਤੋਂ ਬਚਾਉਂਦਾ, ਪਾਣੀ ਤੋਂ ਬਚਾਉਂਦਾ, ਹੈ ਨਾ। ਚਲੋ ਉਹ ਤਾਂ ਹੈਗਾ, ਉਹਦੇ ਵਿੱਚ ਜਾਲੀ ਵੀ ਆ, ਹਵਾ ਹੁਵਾ ਮਤਲਬ ਕਿ ਆਕਸੀਜਨ ਮਿਲਦੀ ਰਹੇ। ਤੇ ਆਹ ਕੱਪੜਾ ਵਾ ਜਿਹੜਾ ਕਿ ਆਪਾਂ ਨੂੰ ਮੀਂਹ ਤੋਂ ਬਚਾਊਗਾ, ਤਰਪਾਲ ਜਿਹਨੂੰ ਆਪਾਂ ਕਹਿ ਲਈਏ, ਹੈ ਨਾ। ਤੇ ਇਹਦੇ ਉੱਪਰ ਆ ਜਾਣੀ ਆ ਇੱਦਾਂ ਇੱਦਾਂ ਆ ਜਾਣੀ ਆ। ਤੇ ਜਿਹੜਾ ਆ ਆਪਣਾ ਗੇਟ ਆ ਗਿਆ ਮੂਹਰੇ, ਜਾਲੀ ਖੁੱਲ੍ਹਦੀ ਆ, ਉਹ ਤੁਹਾਨੂੰ ਦਿਖਾਉਣੇ ਆ। ਇੱਦਾਂ ਆ ਜਾਣਾ, ਇੱਦਾਂ ਆ ਜਾਣਾ। ਤੇ ਇੱਦਾਂ ਹੀ ਜਿਵੇਂ ਇੱਥੋਂ ਆ ਜਿੱਪ ਖੁੱਲ੍ਹ ਜਾਂਦੀ ਆ, ਇਹ ਡਬਲ ਹੁੰਦਾ ਗੇਟ ਜਿਹਾ ਇਹਦਾ, ਜਿਵੇਂ ਇਹਦਾ ਹੋ ਗਿਆ। ਤੇ ਇੱਦਾਂ ਹੀ ਇੱਥੋਂ ਅੰਦਰੋਂ ਖੁੱਲ੍ਹਦਾ ਹੁੰਦਾ ਵਾ। ਤੇ ਆਹ ਵਾਲਾ ਆਹ ਖੋਲ੍ਹ ਕੇ ਨਾ ਇੱਦਾਂ ਦੋ ਜਣਿਆਂ ਜੋਗੀ ਸਪੇਸ ਵਧੀਆ ਹੁੰਦੀ ਹੈ ਜਾਣੀ ਦੀ ਇਹਦੇ ਵਿੱਚ। ਤੇ ਬਸ ਉਦੋਂ ਜਿਹੜਾ ਅਗਲਾ ਪ੍ਰੋਸੀਜਰ ਉਹ ਤੁਹਾਨੂੰ ਦੱਸਦੇ ਹਾਂ।
ਆ ਕੁਛ ਇਹਨਾਂ ਨੂੰ ਨਾ ਆਹ ਕੁੰਡੀਆਂ ਜਿਹੀਆਂ ਹੁੰਦੀਆਂ ਨੇ, ਇਹ ਕਾਹਦੇ ਵਾਸਤੇ ਹੁੰਦੀਆਂ ਨੇ? ਮੰਨ ਲਓ ਤੁਸੀਂ ਕਿਸੇ ਹਿੱਲ ਹਿੱਲ ਏਰੀਏ 'ਚ ਜਿੱਥੇ ਕੋਈ ਸਨੋ ਜ਼ਿਆਦਾ ਪੈਂਦੀ ਆ, ਹੈ ਨਾ, ਤੁਹਾਨੂੰ ਪਤਾ ਵੀ ਮੀਂਹ ਮੂੰਹ ਕਣੀਆਂ ਬਰਫ਼ ਬੁਰਫ ਆ, ਅਤੇ ਉਹਦੇ ਵਾਸਤੇ ਥੋੜ੍ਹਾ ਜਿਹਾ ਇਹ ਰੱਖਦੇ ਨੇ। ਅਤੇ ਉਹ ਤੁਸੀਂ ਨਾ ਜਿਵੇਂ ਆਹ ਦੇ ਆਹ ਕੁੰਡੀ ਜਿਹੀ ਆ, ਇਹਦੇ ਇਹਨੂੰ ਖਿੱਚ ਕੇ ਇਹਨੂੰ ਐ ਮਿੱਟੀ 'ਚ ਬਸ ਐਂ ਕੱਢ ਦੇਣਾ, ਠੀਕ ਆ, ਇਹਦੇ ਨਾਲ ਖਿੱਚਿਆ ਜਾਣਾ। ਫਿਰ ਜਿਹੜਾ ਆਹ ਵਾ ਜਿਹੜੀ ਤੁਹਾਡੀ ਤਰੇਲ ਆ, ਉਹਦਾ ਅੰਦਰ ਅੰਦਰ ਤੁੱਕ ਕੇ ਡਿੱਗਣਗੇ, ਇਹਨੂੰ ਖਿੱਚ ਕੇ ਲਾਉਣਾ ਤੁਸੀਂ। ਮੰਨ ਲਓ ਤੁਸੀਂ ਇੱਥੇ ਲਾ ਤਾ, ਇੱਧਰੋਂ ਸ਼ੁਰੂ ਕਰਦੇ ਹਾਂ। ਆਹ ਦੇਖੋ, ਆਹ ਜਿਹੜੀ ਬਣੀ ਹੈ ਨਾ, ਇਹਦੇ ਵਿੱਚ ਦੀ ਬਸ ਤੁਸੀਂ ਇੱਥੋਂ ਆਹ ਖਿੱਚ ਦੇਣਾ ਅਤੇ ਆਹ ਕੁੰਡੀ ਨੂੰ ਮਿੱਟੀ 'ਚ ਤੁਸੀਂ ਬਸ ਉਹ ਗੱਡ ਦੇਣਾ। ਇਹ ਥੋੜ੍ਹੀ ਜਿਹੀ ਮਿੱਟੀ ਇੱਥੇ ਨਾ ਕੈੜੀ ਆ, ਆਹ ਦੇਖੋ, ਚੱਲ ਆਹ ਹੋ ਗਿਆ। ਪਹਿਲਾਂ ਪਿੱਛੋਂ ਆਪਾਂ ਖਿੱਚਦੇ ਹਾਂ। ਅਤੇ ਆਹ ਜਿਹੜੀਆਂ ਗਾ ਕੁੰਡੀਆਂ ਜੀ ਨੇ ਹਰੀਆਂ, ਇਹਨਾਂ ਜਿਹੜੀਆਂ ਗੋਲ ਗਰਾਰੀਆਂ ਜੀ ਨੇ, ਇਹਨਾਂ ਵਿੱਚ ਫਸਾ ਦੇਣਾ ਤਾਂ ਕਿ ਇੱਥੋਂ ਇਹ ਨਿਕਲਣਾ। ਅਤੇ ਇੱਦਾਂ ਹੀ ਇਹਦੇ ਵਿੱਚ ਪਾ ਕੇ ਆਹ ਰੱਸੀ 'ਚ ਆਹ ਇੱਥੇ ਲਾ ਦੇਣਾ ਤਾਂ ਕਿ ਜਿਹੜਾ ਪਾਣੀ ਪੂਣੀ ਆ ਉੱਪਰ ਤਰੇਲ ਆ ਉਹ ਸਿੱਧਾ ਥੱਲੇ ਨਾ ਚੋਵੇ ਅਤੇ ਉਹ ਇੱਧਰ ਡਿੱਗੀ ਜਾਵੇ ਬਾਹਰ। ਇੱਦਾਂ ਆਹ ਸਾਹ ਸੂਹ ਲੈਣ ਨੂੰ ਮਗਰੋਂ ਸਿਸਟਮ ਆ ਜਾਂਦਾ ਵਾ, ਇਹਨੂੰ ਤੁਸੀਂ ਕਰ ਸਕਦੇ ਹੋ ਆਪਦੇ ਹਿਸਾਬ ਨਾਲ। ਅਤੇ ਐਵੇਂ ਹੀ ਆਹ ਵੀ ਆਪਾਂ ਇਹਦੇ ਵਿੱਚ ਫਸਾ ਦੇਣੀ ਆ। ਇਹਦੇ 'ਚ ਵੀ ਫਸਾ ਸਕਦੇ ਹਾਂ ਆਪਾਂ। ਚਲ, ਅਤੇ ਆਹ ਆ ਗਈ ਇੱਕ। ਆਪਾਂ ਆਹ ਰੱਸੀਆਂ ਵੀ ਹੁੰਦੀਆਂ, ਰੱਸੀਆਂ ਤੁਸੀਂ ਇੱਥੇ ਬੰਨ੍ਹ ਕੇ ਨਾ ਉਹਨੂੰ ਹੋਰ ਮਤਲਬ ਕਿ ਲੰਬਾ ਕਰ ਸਕਦੇ ਹੋ ਟੈਂਟ ਨੂੰ, ਵੀ ਜਿੰਨੀ ਤੁਸੀਂ ਸੇਫਟੀ ਤੁਹਾਨੂੰ ਵੱਧ ਚਾਹੀਦੀ ਆ। ਇਹਨੂੰ ਇੱਥੇ ਮੰਨ ਲਓ ਚੱਕ, ਉਹ ਇੱਕ ਹਥੌੜੀ ਜਿਹੀ ਹੁੰਦੀ ਆ ਛੋਟੀ ਜਿਹੀ, ਉਹਦੇ ਨਾਲ ਤੁਸੀਂ ਨਾ ਤੁਹਾਡੇ ਨਾਲ ਟੂਲਸ ਹੁੰਦੇ ਨੇ, ਇਹ ਬਿਲਕੁਲ ਨਾਲ ਲੱਗ ਜਾਂਦਾ, ਉਹਦੇ ਨਾਲ ਦੱਬ ਸਕਦੇ ਹੋ ਤੁਸੀਂ। ਇੱਦਾਂ ਹੀ ਜਿਵੇਂ ਆਹ ਆ ਗਈ, ਇੱਥੇ ਦੱਬ ਦਿਓ। ਇਹ ਥੋੜ੍ਹੀ ਮਿੱਟੀ ਇੱਥੇ ਕੈੜੀ ਆ, ਮੈਂ ਤੁਹਾਨੂੰ ਉੱਦਾਂ ਦੱਸਦਾ ਵਾਂ। ਅਤੇ ਇੱਦਾਂ ਹੀ ਜਿਵੇਂ ਇਹਦਾ ਗੇਟ ਆ ਗਿਆ, ਇਹਨੂੰ ਖਿੱਚ ਕੇ ਤੁਸੀਂ ਆਹ ਆ ਗਿਆ ਜਿਵੇਂ, ਇਹ ਤੁਸੀਂ ਇਹਦੇ ਵਿੱਚ ਫਸਾਉਣੀ ਆ।
ਤੇ ਇੱਥੇ ਇਹ ਜਿਹੜੀ ਸਪੇਸ ਹੁੰਦੀ ਆ, ਆਹ ਸਪੇਸ ਹੁੰਦੀ ਆ ਅੱਗੇ, ਇੱਥੇ ਤੁਸੀਂ ਆਪਦੇ ਜੁੱਤੀਆਂ ਜਿਵੇਂ ਹੁੰਦੇ ਨੇ ਬੂਟ ਬਾਟ ਨਾ ਕੋਈ ਚੀਜ਼, ਉਹ ਰੱਖ ਸਕਦੇ ਹੋ। ਢੱਕਿਆ ਹੀ ਜਾਂਦਾ ਹੁੰਦਾ ਮੂਹਰੇ, ਕੋਈ ਐਡਾ ਲੰਬੀ ਚੌੜੀ ਨਹੀਂ ਬਾਹਲੀ ਗੱਲਬਾਤ ਹੁੰਦੀ। ਤੇ ਇੱਦਾਂ ਗੱਲਬਾਤ ਆ ਗਈ। ਇੱਦਾਂ ਜਿਵੇਂ ਆਪਾਂ ਰੱਸੀ ਗੱਡੀ ਸੀ, ਆ ਨਿਕਲ ਗਈ, ਤੇ ਇੱਦਾਂ ਇਹਦੇ ਨਾਲ ਥੋੜ੍ਹੀ ਖਿੱਚ ਪਈ ਰਹਿੰਦੀ ਹੈ ਟੈਂਟ ਦੀ। ਤੇ ਇਹਦੇ ਵਿੱਚ ਦੋ ਬੰਦਿਆਂ ਜੋਗੀ ਸਪੇਸ ਹੁੰਦੀ ਆ, ਦੋ ਬੰਦੇ ਜਾਣ ਦੀ ਬੜੇ ਆਰਾਮ ਨਾਲ ਇਹਦੇ ਵਿੱਚ ਪੈ ਸਕਦੇ ਨੇ। ਵਾਟਰਪਰੂਫ ਹੁੰਦਾ ਟੈਂਟ। ਤੇ ਇਹ ਰੱਸੀਆਂ ਤੁਹਾਨੂੰ ਮੈਂ ਦੱਸਿਆ ਵੀ ਜੇ ਤੁਸੀਂ ਥੋੜ੍ਹੇ ਜ਼ਿਆਦਾ ਖਿੱਚਣੀਆਂ ਨਾ ਦੂਰ ਦੂਰ ਤੱਕ, ਕੁੰਡੀਆਂ ਹੋਰ ਹੈਗੀਆਂ ਨੇ, ਇਹ ਵੀ ਤੁਸੀਂ ਲਗਾ ਸਕਦੇ ਹੋ। ਤੇ ਬਾਕੀ ਇਹਦੇ ਵਿੱਚ ਇੱਕ ਆਪਣੇ ਕੋਲੇ ਮੈਟ੍ਰਿਕਸ ਹੁੰਦਾ ਵਾ, ਇਹ ਵਾਲਾ Decathlon ਤੋਂ ਮਿਲ ਜਾਂਦਾ। ਇਹ ਥੋੜ੍ਹਾ ਵਧੀਆ ਚਾ ਛੇ ਸੱਤ ਕੁ ਸੌ ਦਾ ਇਹ ਆਉਂਦਾ ਵਾ। ਇਹਨੂੰ ਆਪਾਂ ਜਿਵੇਂ ਖੋਲ੍ਹ ਕੇ ਰੋਲ ਕਰਕੇ ਨਾ ਇੱਦਾਂ ਸਿੱਧਾ ਵਿਛਾ ਸਕਦੇ ਹਾਂ। ਇੱਦਾਂ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰੀ, ਇੱਦਾਂ ਬਸ ਆ ਜਾਂਦਾ। ਇੱਕ ਤੁਸੀਂ ਇੱਧਰ ਰੱਖ ਸਕਦੇ ਹੋ, ਨਾਲ ਆਪਦਾ ਬੈਗ ਹੁੰਦਾ ਜਿਹੜਾ ਉਹ ਸਾਈਡ 'ਤੇ ਰੱਖ ਸਕਦੇ ਹੋ। ਜੇ ਦੂਜਾ ਬੰਦਾ ਤੁਹਾਡੇ ਨਾਲ ਉਹ ਇੱਧਰ ਵਿਛਾ ਕੇ ਇਹਦੇ ਨਾਲ ਦਾ ਤੇ ਆਪਦਾ ਬੈਗ ਆ ਜਿਹੜਾ ਉਹ ਸਾਈਡ 'ਤੇ ਰੱਖ ਸਕਦਾ, ਠੀਕ ਆ। ਤੇ ਦੋ ਬੰਦੇ ਠੀਕ ਆ, ਵਧੀਆ ਆਰਾਮ ਨਾਲ ਪੈ ਜਾਂਦੇ ਨੇ। ਤੇ ਇੱਥੇ ਇੱਕ ਆਹ ਕੁੰਡੀ ਹੁੰਦੀ ਆ, ਇਹਦੇ ਨਾਲ ਤੁਸੀਂ ਤੁਹਾਡੇ ਕੋਲ ਚਾਰਜੇਬਲ ਜਿਹੜਾ ਬੱਲਬ ਆ ਜਾਂ ਕੋਈ ਬੈਟਰੀ ਇੱਥੇ ਟੰਗ ਸਕਦੇ ਹੋ। ਤੇ ਇੱਥੇ ਇੱਕ ਇੱਕ ਉਹ ਵੀ ਦਿੱਤੀ ਹੁੰਦੀ ਆ ਸਮਾਨ ਸਮੂਨ ਪਾਉਣ ਨੂੰ ਮਾੜਾ ਮੋਟਾ। ਤੁਹਾਡੇ ਕੋਲ ਪਾਵਰ ਬੈਂਕ ਆ, ਇਹਦੇ ਵਿੱਚ ਇੱਕ ਆਹ ਅੰਦਰ ਤਾਰ ਹੁੰਦੀ ਆ, ਕੋਈ ਗਿੱਲਾ ਕੱਪੜਾ ਸੁੱਕਣਾ ਪਾਉਣਾ ਇਹਦੇ ਵਿੱਚ ਤੁਸੀਂ ਪਾ ਸਕਦੇ ਹੋ। ਇਹ ਆ ਜੀ ਜਿਹੜਾ ਕੈਂਪਿੰਗ ਟੈਂਟ ਆ ਉਹਦੀ ਲਾਉਣ ਦੀ ਪ੍ਰਕਿਰਿਆ। ਤੇ ਇੱਥੋਂ ਹੀ ਬਸ ਸ਼ਾਮ ਜਦੋਂ ਤੁਸੀਂ ਸੌਣਾ ਇੱਥੋਂ ਬੰਦ ਕਰ ਦੇਣਾ, ਅੰਦਰਲੇ ਪਹਿਲਾਂ ਬਾਹਰੋਂ ਬੰਦ ਕਰ ਦੇਣਾ, ਜਦ ਤੁਸੀਂ ਅੰਦਰ ਵੜੋਗੇ ਫਿਰ ਤੁਸੀਂ ਅੰਦਰਲੇ ਪਾਸਿਓਂ ਬੰਦ ਕਰ ਦੇਣਾ ਜੀ। ਤੇ ਇਹ ਹਿਸਾਬ ਕਿਤਾਬ ਆ, ਇਹ ਬਿਲਕੁਲ ਬੰਦ ਹੋ ਜਾਣਾ ਵਾ। ਤੇ ਇੱਥੋਂ ਤੁਸੀਂ ਆ ਬੰਦ ਕਰਕੇ ਇੱਦਾਂ ਆਰਾਮ ਨਾਲ ਆ ਜਿਹੜਾ ਜਿੱਥੇ ਵੀ ਤੁਸੀਂ ਪੈਣਾ ਸੇਫ ਜਗ੍ਹਾ 'ਤੇ, ਜਿੱਥੇ ਵੀ ਜਾਂਦੇ ਹੋ ਜਾਣਕਾਰੀ ਲੈ ਕੇ ਪੁੱਛ ਕੇ, ਪੈਟਰੋਲ ਪੰਪ 'ਤੇ ਕਿਤੇ ਵੀ ਜਗ੍ਹਾ ਸੇਫ ਆ ਉੱਥੇ ਤੁਸੀਂ ਆਪਦਾ ਇਹ ਜਿਹੜਾ ਟੈਂਟ ਆ ਉਹ ਲਾ ਸਕਦੇ ਹੋ। ਇੱਕ ਗੱਲ ਹਾਂਜੀ ਹੋਰ ਰਹਿ ਗਈ ਸੀਗੀ ਜਿਹੜੀ ਆਪਾਂ ਕਰਨੀ ਸੀਗੀ। ਉਸ ਤੋਂ ਬਾਅਦ ਜਦ ਤੁਸੀਂ ਸਵੇਰੇ ਨਾ ਇਕੱਠਾ ਕਰਨਾ ਵਾ, ਸਵੇਰੇ ਸੌਂ ਸੌਂ ਕੇ ਉੱਠਣਾ ਵਾ, ਤੇ ਤੁਸੀਂ ਇਹਨੂੰ ਬਸ ਚੱਕ ਕੇ ਇੱਥੋਂ ਚੱਕਣਾ ਵਾ, ਕੁਛ ਨਹੀਂ ਕਰਨਾ ਹੈਗਾ। ਇਹਨੂੰ ਬਸ ਇੱਦਾਂ ਪੁੱਠਾ ਕਰਕੇ ਇੱਦਾਂ ਝਾੜ ਦੇਣਾ, ਬਸ ਇੱਦਾਂ। ਉਹਦਾ ਸਾਰਾ ਜੋ ਮੱਛਰ ਮੁੱਛਰ ਮਾੜਾ ਮੋਟਾ ਵੜਿਆ ਹੋਊ ਜਾਂ ਕੁਛ ਉਹ ਨਿਕਲ ਜਾਣਾ ਇੱਦਾਂ, ਹੋਰ ਕੁਛ ਨਹੀਂ ਕਰਨਾ ਬਸ।
ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਜਿਵੇਂ ਪੈਕ ਕਰ ਸਕਦੇ ਹੋ, ਬਹੁਤ ਆਸਾਨੀ ਨਾਲ ਪੈਕ ਹੋ ਜਾਂਦਾ। ਉਮੀਦ ਆ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਅਗਲੀ ਵੀਡੀਓ ਫਿਰ ਆਪਾਂ ਲੈ ਕੇ ਮਿਲਦੇ ਹਾਂ। ਹੋ ਸਕਦਾ ਆਪਣੀ ਅਗਲੀ ਵੀਡੀਓ ਟੂਰ ਦੀ ਹੋਵੇ ਕੋਈ, ਤੇ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ ਵੀ ਆਪਾਂ ਕਿੱਥੇ ਜਾ ਰਹੇ ਹਾਂ, ਕਿਹੜਾ ਟੂਰ ਕਰ ਰਹੇ ਹਾਂ। ਵੀਡੀਓ ਜੇ ਪਸੰਦ ਆਈ ਤੁਹਾਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ, ਸਤਿ ਸ਼੍ਰੀ ਅਕਾਲ।